ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਪੱਖਾ ਚੱਲੀ ਜਾਂਦਾ ਤਾਂ ਵੀ ਮੈਨੂੰ ਪਸੀਨਾ ਜਿਹਾ ਹੋਰ ਹੀ ਆਇਆ ਪਿਆ ਮੂੰਹ ਤੇ। ਤੇ ਅੱਜ ਤਾਂ ਨਵੀ ਨਾਲ ਬਹੁਤ ਭੈੜੀ ਹੋਈ। ਮੈਂ ਇੱਥੇ ਕੱਪੜੇ ਤੇ ਤੈਅ ਮਾਰੀ ਜਾਂਦੀ ਸੀ ਮੰਜੇ ਤੇ ਬੈਠੀ, ਇਹ ਸੁੱਤੀ ਪਈ ਸੀਗੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਨਵੀ ਸੁੱਤੀ ਪਈ ਹੈ। ਤੇ ਨਵੀ ਉੱਠ ਕੇ ਤੇ ਬਾਥਰੂਮ 'ਚ ਵਗ ਗਈ, ਵਾਹਵਾ ਇਹਨੇ ਬਾਰ ਨਹੀਂ ਲਾਇਆ ਗਾ। ਤੇ ਉੱਥੇ ਜਾ ਕੇ ਮਤਲਬ ਇਹ ਬਾਜਾਂ ਮਾਰਨ ਲੱਗ ਗਈ। ਜਦੋਂ ਮੈਂ ਗਈ ਤੇ ਬੇਹੋਸ਼ ਹੋ ਗਈ, ਮੈਂ ਮਸਾਂ ਹੀ ਸੰਭਾਲੀ। ਤੇ ਨਾ ਮੇਰੇ ਤੋਂ ਲੋਟ ਆਵੇ ਕੁਛ ਤੇ ਨਾ ਹੀ ਮੈਨੂੰ ਪਤਾ ਲੱਗੇ। ਜਸ਼ਨ ਵੀ ਨਹੀਂ ਸੀਗਾ ਉਦੋਂ ਤੇ ਜਸ਼ਨ ਹੁਣੀ ਆਇਆ ਗਾ ਘਰੇ। ਤੇ ਫਿਰ ਅਸੀਂ ਦਬਾ ਦਬ ਇਹਦੇ ਡੈਡੀ ਨੇ ਡਾਕਟਰ ਨੂੰ ਫੋਨ ਕੀਤਾ, ਫਿਰ ਉਹਨੇ ਜਦੋਂ ਚੈੱਕ ਕੀਤਾ, ਕਹਿੰਦੇ ਬੁਖਾਰ ਜ਼ਿਆਦਾ ਆ, ਜਮਾਂ ਲੁਟਕ ਗਈ ਨਵੀ। ਮੈਂ ਮਸਾਂ ਚੱਕ ਕੇ ਲਿਆਈ ਕਿਉਂਕਿ ਮੇਰੇ ਤੋਂ ਵੀ ਉੱਚੀ ਲੰਮੀ ਹੈਗੀ, ਮੇਰੇ ਤੋਂ ਕਿੱਥੋਂ ਲੋਟ ਆਉਂਦਾ। ਮੈਂ ਤਾਂ ਭਾਰ ਪਹਿਲਾਂ ਹੀ ਨਹੀਂ ਚੱਕਣਾ ਗਾ ਕੋਈ ਵੀ, ਖਿੱਚ ਧੂਹ ਨਹੀਂ ਕਰਨੀ ਗੀ, ਮੇਰੀ ਵੀ ਢੂਹੀ ਦੁਖਦੀ ਹੈਗੀ। ਪਰ ਮੈਂ ਹਿੰਮਤ ਜਿਹੀ ਕਰਕੇ ਬਾਥਰੂਮ 'ਚੋਂ ਇੱਥੋਂ ਹੀ ਲੈ ਆਈ, ਬੈੱਡ 'ਤੇ ਪਾਈ। ਫਿਰ ਮੈਂ ਠੰਡਾ ਪਾਣੀ ਪਿਆਇਆ ਉਹਨੂੰ ਮਾੜਾ ਜਿਹਾ ਅਤੇ ਫਿਰ ਥੋੜ੍ਹਾ ਥੋੜ੍ਹਾ ਵੀ ਐਂ ਦੇਖਦੀ ਸੀਗੀ ਅਤੇ ਦੇਖਿਆ ਨਹੀਂ ਸੀ ਜਾਂਦਾ ਉਹ ਤੋਂ। ਹੁਣ ਉਹ ਬਿਲਕੁਲ ਠੀਕ ਹੈਗੀ ਅਤੇ ਦਵਾਈ ਦੇ ਕੇ ਹਟੀ ਹੈਗੀ। ਮੈਂ ਤਾਂ ਅੱਜ ਬਹੁਤ ਡਰ ਗਈ ਸੀਗੀ, ਮੇਰੇ ਤੋਂ ਤਾਂ ਮੈਨੂੰ ਐਂ ਹੀ ਨਾ ਪਤਾ ਲੱਗੇ ਵੀ ਮੈਂ ਕਰਾਂ ਕੀ, ਕਿੱਧਰ ਜਾਵਾਂ, ਕਿੱਥੇ ਲੈ ਕੇ ਜਾਵਾਂ, ਵੀ ਕੀ ਕਰਾਂ, ਕਿੱਥੇ ਕਿਹਨੂੰ ਫੋਨ ਲਾਵਾਂ। ਹਾਂਜੀ, ਮੈਂ ਵੀ ਇੱਥੇ 2 ਕੁ ਮਿੰਟ ਪੈ ਗਈ ਸੀਗੀ, ਮੈਂ ਕਿਹਾ ਚੱਲ ਨਵੀ ਕੋਲ ਪੈ ਜਾ। ਨਵੀ ਹੁਣ ਠੀਕ ਹੈ। ਕਿਵੇਂ ਨਵੀ, ਠੀਕ ਆ ਹੁਣ? ਹਾਂ, ਦਵਾਈ ਦੇ ਦਿੱਤੀ ਸੀ ਇਹਨੂੰ ਤੇ ਸੇਬ ਵੀ ਖਾ ਲਿਆ ਇਹਨੇ ਥੋੜ੍ਹਾ ਜਿਹਾ, ਹੁਣ ਇਹ ਠੀਕ ਹੈਗੀ। ਹਾਂਜੀ, ਨਵੀ ਤਾਂ ਠੀਕ ਹੈ, ਪਰ ਮੇਰੇ ਨਾ ਕੰਚ ਦਾ ਗਲਾਸ ਧੋਂਦੀ ਸੀ, ਬਹੁਤ ਭੈੜਾ ਵਾ, ਇੱਥੇ ਕੰਚ ਦਾ ਗਲਾਸ ਵੱਜਿਆ, ਫੁੱਟ ਗਿਆ ਕੰਚ ਦਾ ਗਲਾਸ ਸਾਫ਼ ਕਰਦੀ ਤੋਂ ਤੇ ਚੀਚੀ ਉਂਗਲੀ ਤੇ ਜਿੱਥੇ ਗੰਢ ਜਿਹੀ ਹੁੰਦੀ ਆ, ਸਾਰਾ ਮਾਸ ਉੱਚੜ ਗਿਆ, ਇੰਨਾ ਖੂਨ ਨਿਕਲਿਆ ਬਹੁਤ ਜ਼ਿਆਦਾ। ਹੁਣ ਹੋਰ ਹੀ ਮੱਚੀ ਜਿਹੀ ਜਾਂਦਾ ਆ। ਹਾਂਜੀ, ਚੌਲ ਧਰੇ ਸੀਗੇ ਮੈਂ ਉਹਦੇ ਵਾਲੇ, ਪਿਆਜ਼ ਦਾ ਤੜਕਾ ਲਾ ਕੇ। ਵਧੀਆ ਬਣ ਗਿਆ। ਤੇ ਇੱਧਰ ਕਾਲੇ ਛੋਲੇ ਬਣਾਏ ਹੈਗੇ, ਜਿਸ ਨੂੰ ਕਾਲੇ ਛੋਲੇ ਬਾਹਲੇ ਪਸੰਦ ਹੈ। ਆਟਾ ਮੇਰਾ ਗੁੰਨਿਆ ਪਿਆ ਗਾ, ਇੱਕ ਅੱਧੀ ਰੋਟੀ ਲਾ ਲੂੰਗੀ ਤੇ ਇਹਨੂੰ ਮਾੜਾ ਜਿਹਾ ਸੇਕ ਲੱਗਣ ਵਾਲਾ ਹਜੇ। ਹਾਂਜੀ, ਨਵੀ ਹਜੇ ਪਈ ਹੈ, ਇਹਨੂੰ ਦਵਾਈ ਦਿੱਤੀ ਸੀਗੀ। ਊਂ ਅੱਜ ਇਹਨੂੰ ਫਰਕ ਆ ਥੋੜ੍ਹਾ ਜਿਹਾ, ਵੀ ਬਹੁਤ ਜ਼ਿਆਦਾ ਫਰਕ ਹੈਗਾ। ਤੇ ਮੈਂ ਵੀ ਆਂਗਣਵਾੜੀ ਚੋਂ ਵਾਪਸ ਆ ਗਈ ਸੀ, ਦੀਦੀ ਨੇ ਮੈਨੂੰ ਘਰੇ ਭੇਜਤਾ ਸੀ। ਹਾਂਜੀ, ਦੀਦੀ ਨੇ ਮੈਨੂੰ ਘਰੇ ਭੇਜਤਾ ਸੀਗਾ, ਥੋੜ੍ਹਾ ਟਾਈਮ ਮੈਂ ਰੁਕੀ ਸੀਗੀ ਉੱਥੇ ਤੇ ਕਹਿੰਦੀ ਚੱਲ ਕੋਈ ਨਾ, ਜੇ ਨਵੀ ਬਿਮਾਰ ਹੈ ਤਾਂ ਤੂੰ ਘਰੇ ਜਾ ਵੜਾ। ਕੰਮ ਮੇਰਾ ਹਜੇ ਵੀ ਮੈਂ ਕੋਈ ਨਹੀਂ ਕੀਤਾ ਗਾ ਤੇ ਕਿੰਨਾ ਟਾਈਮ ਹੋ ਗਿਆ ਮੈਨੂੰ ਆਈ ਨੂੰ ਵੀ, ਤੇ ਸਾਰਾ ਕੁਛ ਮੇਰਾ ਉਵੇਂ ਖਿੱਲਰ ਖਲਿਆਰ ਉਵੇਂ ਪਿਆ, ਕੰਮ ਸਾਰਾ ਪਿਆ ਗਾ। ਕੱਪੜਿਆਂ ਦੀ ਟੋਕਰੀ ਭਰੀ ਪਈ ਆ, 2 ਦਿਨ ਹੋ ਗਏ। ਰਸੋਈ 'ਚ ਸਾਰਾ ਰਸੋਈ ਦਾ ਕੰਮ ਪਿਆ, ਭਾਂਡੇ ਪਏ ਆ, ਦੁੱਧ ਗਰਮ ਕਰਨ ਵਾਲਾ ਪਿਆ ਗਾ, ਸਾਰਾ ਕੁਛ ਪਿਆ ਹਜੇ ਕਰਨ ਵਾਲਾ।
ਹਾਂਜੀ, ਕੱਪੜੇ ਵੀ ਆਪਣੇ ਧੋਤੇ ਗਏ। ਕੱਪੜੇ ਵਾਹਵਾ ਹੋ ਜਾਂਦੇ ਜੇ ਇੱਕ ਦਿਨ ਨਾ ਧੋਈਏ। ਇਹਨਾਂ ਦਾ ਮੈਨੂੰ ਬਹੁਤ ਸੁੱਖ ਆ, ਜਿਹੜੀਆਂ ਉੱਪਰ ਚਾਦਰਾਂ ਜਿਹੀਆਂ ਪਾਈਆਂ। ਤੇ ਇੱਧਰ ਚਿੱਟੇ ਪਾਤੇ ਮੈਂ ਕੱਪੜੇ ਸਾਰੇ। ਆਹ ਇੱਕ ਚਾਦਰ ਰਹਿ ਗਈ, ਜਦੋਂ ਆਹ ਵਾਲੀ ਚਾਦਰ ਸੁੱਕ ਗਈ ਫਿਰ ਮੈਂ ਆਹ ਵਾਲੀ ਪਾ ਦੂੰਗੀ। ਬਾਕੀ ਬਾਹਰੋਂ ਤਾਂ ਮੈਂ ਸਾਰਾ ਨਿਬੇੜ ਲਿਆ ਕੰਮ, ਅੰਦਰ ਮੇਰਾ ਸਾਰਾ ਪਿਆ ਹਜੇ। ਇੱਧਰੋਂ ਬਾਥਰੂਮ ਵੀ ਸਾਫ਼ ਕਰਤਾ। ਫਿਰ ਹੁਣ ਕੱਪੜੇ ਧੋਤੇ ਸੀ, ਨਹਾ ਕੀਤੇ ਸੀਗੇ, ਇੱਧਰ ਸੁਕਾਏ ਸੀਗੇ। ਇੱਥੇ ਵਧੀਆ ਪੈ ਜਾਂਦੇ ਕੱਪੜੇ। ਇੱਕ ਧਾਰ ਪਿੱਛੇ ਉਹ ਦਿਸਦੀ ਨੀ ਗੀ। ਹਾਂਜੀ, ਹੁਣ ਵੀ ਠੀਕ ਆ, ਦਵਾਈ ਵੀ ਦੇਤੀ ਇਹਨੂੰ ਤੇ ਹੁਣ ਇਹ ਦੁੱਧ ਪੀਂਦੀ ਹੈਗੀ। ਇਹ ਕਹਿੰਦੀ ਮੰਮੀ ਮੈਂ ਦੁੱਧ ਪੀ ਲੂੰਗੀ। ਚੱਲ ਅੱਜ ਤਾਂ ਮੈਂ ਕੰਮ ਬਹੁਤ ਲੇਟ ਕੀਤਾ, ਹਜੇ ਮੈਂ ਪੋਚਾ ਲਾਉਣਾ ਗਾ, ਟਾਈਮ 1 ਵੱਜਣ ਵਾਲਾ ਹੋ ਗਿਆ, ਕਿਉਂਕਿ ਫਿਰ ਪਹਿਲਾਂ ਮੈਂ ਇਹਦੇ ਕੋਲ ਪਹਿਲਾਂ ਬੈਠੀ ਰਹੀ, ਫਿਰ ਮੈਂ ਕੱਪੜੇ ਧੋਣ ਵਗ ਗਈ। ਉਹਦੇ ਪਾਣੀ ਪਾ ਕੇ ਰੱਖਿਆ ਪਿਆ ਹੈਗਾ ਤੇ ਇਹਦੇ ਨਾਲ ਹੀ ਲਾਉਂਗੀ ਮੈਂ ਹੁਣ ਪੋਚਾ। ਤੇ ਊਂ ਤਾਂ ਸਾਫ਼ ਹੈ ਵੀ ਦਾਗ ਜੇ ਹੈਗੇ ਦੀਂਹਦੇ ਨਹੀਂ ਗਏ, ਤੇ ਇਹਦੇ ਨਾਲ ਮੈਂ ਕਿਹਾ ਥੋੜ੍ਹਾ ਜਿਹਾ ਲਾ ਦੂੰਗੀ। ਤੇ ਕੱਪੜੇ ਵੀ ਮੇਰੇ ਸੁੱਕੇ ਪਏ ਆ। ਟਾਈਮ 3-4 ਵੱਜ ਗਏ ਹੋਣਗੇ, ਹੈ ਨਾ ਨਵੀ? ਤੇ ਸਕੂਲ ਦਾ ਕੰਮ ਕਰੀ ਜਾਂਦੀ ਆ ਆਪਦਾ ਇਹ। ਆਹ ਦੇਖ ਲੈ, ਮੌਜਾਂ ਨਾਲ ਪਈ ਹੈ। ਸਾਫ਼ ਸਫਾਈਆਂ ਆਪਣੀਆਂ ਕੰਮ ਸਾਰਾ ਨਿਬੜ ਗਿਆ ਸੀਗਾ ਤੇ ਫਿਰ ਮੈਂ ਉਦੋਂ ਵੀਡੀਓ ਬਣਾਈ ਨਹੀਂ, ਬਾਅਦ ਚ 3:30 ਹੋ ਗਏ ਹਾਂ। ਤੇ 3:30 ਵਜੇ ਹੁਣ ਮੈਂ ਦੁੱਧ ਗਰਮ ਧਰਿਆ ਗਾ। ਇੱਧਰ ਦੁੱਧ ਗਰਮ ਹੋਈ ਜਾਂਦਾ, ਉੱਧਰ ਗਾਂ ਵਾਲਾ ਦੁੱਧ ਹੈਗਾ ਤੇ ਇੱਧਰ ਹੈਗੀ ਆਪਣੀ ਚਾਹ ਬਣੀ ਜਾਂਦੀ ਹੈਗੀ। ਭਾਂਡੇ ਭੁੰਡੇ ਮਾਂਜੇ ਗਏ ਤੇ ਅੱਜ ਮੈਂ 2 ਦਿਨਾਂ ਤੋਂ ਤੌੜਾ ਧੋ ਕੇ ਭਰਿਆ ਗਾ। ਅੱਗੇ ਤਾਂ ਮੈਂ ਰਾਤ ਨੂੰ ਭਰਦੀ ਹੁੰਦੀ ਇਹ, ਤੇ ਅੱਜ ਫਿਰ ਮੈਂ ਦਿਨੇ ਧੋ ਕੇ ਸਮਾਰ ਕੇ ਹੁਣ ਭਰਿਆ। ਹੁਣ ਪੂਰਾ ਜਾਣਨ ਲੱਗ ਗਈ ਜਸ਼ਨ ਨੂੰ। ਦੇਖ ਦੇਖ, ਕਹਿੰਦੀ ਛੇਤੀ ਆ। ਆਈ ਆਈ, ਕੌਣ ਆ ਗਿਆ, ਕੌਣ ਆ ਗਿਆ? ਜੱਚੀ ਬਾਈ, ਓ ਤੇਰੀ। ਆ ਆ, ਦੇਖੀ ਦੇਖੀ ਦੇਖੀ, ਲੈ ਹਾਏ, ਮਸਾਂ ਸਿਆਣਨ ਲੱਗੀ ਹੈ ਜਸ਼ਨ ਤੈਨੂੰ ਤੇ। ਹਾਏ,
ਚੱਲ ਬਸ।
ਬਸ ਕਰ ਜਾ, ਬਸ ਕਰ ਜਾ, ਹੱਥ ਨੇ ਲੈ ਕੇ ਜਾਊਗਾ ਹੱਥ ਨੇ। ਹਾਂਜੀ, ਆਈਸਕ੍ਰੀਮ ਲੈ ਕੇ ਆਇਆ ਜਸ਼ਨ। ਆਈਸਕ੍ਰੀਮ ਨਹੀਂ, ਮਤਲਬ ਉਹ ਹੈਗਾ ਫਾਲੂਦਾ, ਹਾਂ ਉਹ ਹੈਗਾ। ਹਾਂਜੀ, ਇੰਨੇ ਕੱਪੜੇ ਸੀ ਜਿਹੜੇ ਅੱਜ ਮੈਂ ਧੋਤੇ ਆ ਕੇ, ਤੇ ਇਹਨਾਂ ਦੀ ਹੁਣ ਤਹਿ ਮਾਰ ਦੂੰਗੀ, ਨਹੀਂ ਤੇ ਫਿਰ ਬਾਹਲੇ ਉਹ ਹੋ ਜਾਂਦੇ, ਵਲ ਜੇ ਪੈ ਜਾਂਦੇ ਹੈਗੇ। ਨਵੀ ਹੁਣ ਠੀਕ ਆ ਅੱਗੇ ਨਾਲੋਂ।
ਹਾਂਜੀ, ਬਹੁਤ ਜ਼ਿਆਦਾ ਗਰਮੀ ਹੈ। ਜਸ਼ਨ ਡਰਾਇੰਗ ਰੂਮ 'ਚ ਬੈਠਾ, ਉਹਦੇ ਕੋਲੇ ਆਪਣਾ ਸ਼ਨੀ ਆਏਗਾ ਅੱਡੇ ਵਾਲੇ ਦਾ ਮੁੰਡਾ। ਉਹ ਹੈਗੀ ਹੈ ਸਤਵਿੰਦਰ ਬਿੱਟੀ, ਪਿੱਛੇ ਫੋਟੋ 'ਚ ਦਿਸੀ ਜਾਂਦਾ ਨਾ। ਤੇ ਗਰਮੀ ਨਾ ਸੁਬਾਹ ਬਸ 9 ਜਦੋਂ ਵੱਜਦੇ ਆ, ਉਦੋਂ ਹੀ ਐਂ ਲੱਗਦਾ ਜਿਵੇਂ ਲੋ ਚੱਲੀ ਜਾਂਦੀ ਹੁੰਦੀ ਪੂਰੀ। ਬੱਚਿਆਂ ਨੂੰ ਸਾਰਿਆਂ ਨੂੰ ਛੁੱਟੀਆਂ ਹੋ ਗਈਆਂ। ਨਵੀ ਚਲੋ ਐਂ ਬੈਠੀ ਬੈਠੀ ਕੰਮ ਕਰ ਲੈਂਦੀ, ਅੱਜ ਵੀ ਇਹਨੇ ਥੋੜ੍ਹਾ ਜਿਹਾ ਕੰਮ ਕੀਤਾ ਗਾ। ਹਾਂਜੀ, ਕੱਪੜਿਆਂ ਦੀ ਤਹਿ ਲਾਤੀ। ਜਸ਼ਨ ਨਾ ਕਈ ਟੀ-ਸ਼ਰਟਾਂ ਲੈ ਕੇ ਆਇਆ ਆਪਦੀਆਂ ਤੇ ਆਪਦੇ ਡੈਡੀ ਦੀਆਂ, ਸੇਮ ਇੱਕੋ ਜਿਹੀਆਂ। ਆ ਨਵੀ ਦੇ ਅੱਡ ਰੱਖ ਦੂੰ, ਜਸ਼ਨ ਦੇ ਅੱਡ। ਤੇ ਗਰੇਸੀ ਕੀ ਕਹਿਣੀ ਹੈ? ਗਰੇਸੀ, ਪਹਿਲਾਂ ਇਹਦੀ ਗੱਲ ਸੁਣਾ, ਕੀ ਕਹਿਣੀ ਹੈ? ਬਾਹਰ ਜਾਣਾ? ਮੈਂ ਕਹਿਣੀ ਆ ਜਸ਼ਨ ਨੂੰ। ਤੇ ਆਹ ਪ੍ਰੈਸ ਵਾਲੇ ਮੈਂ ਅੱਡ ਰੱਖਤੇ ਚਿੱਟੇ ਕੱਪੜੇ, ਤੇ ਆਹ ਦੋ ਚਾਦਰਾਂ, ਇੱਕ ਦੀਵਾਨ ਬੈੱਡ ਦੀ, ਇੱਕ ਬੈੱਡ ਦੀ ਹੈਗੀ। ਤੇ ਇਹ ਕੱਪੜੇ ਮੈਂ ਸੰਭਾਲਦੀ ਹਾਂ ਹੁਣ, ਤੇ ਫਿਰ ਬਣਾਵਾਂਗੇ ਕੋਈ ਦਾਲ ਸਬਜ਼ੀ। ਗਰੇਸੀ ਨਾ ਗੁੱਸੇ ਹੋ ਕੇ ਬੈਠ ਗਈ, ਕਹਿੰਦੀ ਮੈਨੂੰ ਐਂ ਨਹੀਂ ਕਹਿੰਦੇ ਵੀ ਬਾਹਰ ਲੈ ਕੇ ਨਹੀਂ ਜਾਂਦੀ, ਵੀ ਤੂੰ ਕਹਿ ਜਸ਼ਨ ਨੂੰ। ਬਾਹਰ ਹਜੇ ਗਰਮੀ ਬਹੁਤ ਹੈਗੀ। ਤੇ ਮੈਂ ਬਣਾਉਂਦੀ ਸੀਗੀ ਸ਼ੇਕ, ਚੀਕੂ ਸ਼ੇਕ, ਤੇ ਮਾੜੀ ਜਿਹੀ ਹਲਕੀ ਜਿਹੀ ਖੰਡ ਪਾਈ ਹੈਗੀ ਇਹਦਾ ਦੁੱਧ ਦੇ ਹਿਸਾਬ ਨਾਲ, ਕਿਉਂਕਿ ਚੀਕੂ ਮਿੱਠਾ ਹੀ ਹੁੰਦਾ ਹੈਗਾ। ਤੇ ਪਹਿਲਾਂ ਆਪਾਂ ਬਣਾ ਲਈਏ ਚੀਕੂ ਸ਼ੇਕ। ਤੇ ਭਾਂਡੇ ਹਜੇ ਮੇਰੇ ਧੋਣ ਵਾਲੇ ਪਏ ਚਾਹ ਵਾਲੇ। ਹਾਂਜੀ, ਚੀਕੂ ਸ਼ੇਕ ਆਪਣਾ ਬਣ ਕੇ ਹੋ ਗਿਆ ਤਿਆਰ, 1 ਮਿੰਟ 'ਚ ਹੀ ਬਣ ਜਾਂਦਾ। ਥੋੜ੍ਹੀ ਜਿਹੀ ਆਪਾਂ ਨੇ ਕੱਪ 'ਚ ਪਾ ਲਈ ਬਰਫ਼। ਲਓ ਜੀ, ਆਪਣਾ ਚੀਕੂ ਸ਼ੇਕ ਬਣ ਕੇ ਹੋ ਗਿਆ ਤਿਆਰ। ਆ ਜਾਓ ਤੁਸੀਂ ਵੀ ਪੀ ਲਓ, ਮੈਂ ਜਸ਼ਨ ਨੂੰ ਫੜਾ ਕੇ ਆਉਂਦੀ ਹੈਗੀ।